ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਵਿੱਚ ਚਲਾਈ ਗਈ ਮੁਹਿੰਮ ਯੁਧਨਸ਼ੀਆਂ ਵਿਰੋਧ ਤੇ ਡੀਜੀਪੀ ਗੌਰਵ ਯਾਦਵ ਤੇ ਐਸਐਸਪੀ ਜ਼ਿਲ੍ਹਾ ਅੰਮ੍ਰਿਤਸਰ ਦੇ ਹਾਤੀ ਮਨਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰੇ ਕਾਰਵਾਈ ਕਰਦਿਆਂ ਹੋਇਆ ਡੀਐਸਪੀ ਰਵਿੰਦਰ ਸਿੰਘ ਚੰਡਿਆਲਾ ਗੁਰਦੀ ਨਗਰੀ ਹੀਟ ਐਸਐਚਓ ਥਾਣਾ ਮਹਿਤਾ ਦੇ ਹਰਪਾਲ ਸਿੰਘ ਦੀ ਨਿਗਰਾਨੀ ਹੀਟ ਐਸਐਚਓ ਬਲਵਿੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਗਸ਼ਤ ਕਰਦਿਆਂ ਮਿਲੀ ਪੱਕੀ ਇਤਲਾਹ ਅਨੁਸਾਰ ਕਾਰਵਾਈ ਕਰਦਿਆਂ ਹਾਂ ਦੋ ਨਸ਼ਾਤ ਤਸਕਰਾਂ ਨੂੰ 1 ਕਿਲੋ 596 ਗ੍ਰਾਮ ਹੈਰੋਇਨ ਤੇ ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਪਲੈਟੀਨਾ ਮੋਟਰਸਾਈਕਲ ਸਮੇਤ ਕਾਬੂ ਕੀਤਾ ਅੱਜ ਅਸੀਂ ਜਿਹੜਾ ਪੰਜਾਬ ਸਰਕਾਰ ਆਪਣੇ ਸੀਐਮ ਸਾਹਿਬ ਦੇ ਜਿਹੜੀਆਂ ਦਿਸ਼ਾ-ਨਿਰਦੇਸ਼ਾਂ ਹੇਠ ਜਿਹੜਾ ਜੋਦਨ ਨਸ਼ਾ ਰੋਦ ਚੱਲ ਰਿਹਾ ਉਹਦੇ ਤਹਿਤ ਸਾਡੇ ਢੰਡਾਲਾ ਜਿਹੜੀ ਸਬ-ਡਿਵੀਜ਼ਨ ਦੇ ਵਿੱਚ ਅਸੀਂ ਮਹਿਮ ਚੇੜੀ ਆ ਮਾਨਯੋਗ ਡੀਆਈ ਸਾਹਿਬ ਬਾਰਡਰ ਰੈਂਚ ਐਸਐਸਪੀ ਸਾਹਿਬ ਆਪ ਦਾ ਸਤਿ ਅਕਾਲ ਜੀ ਸ਼੍ਰੀ ਗਮਨਦਰ ਸਿੰਘ ਹੋਣਾ ਦੀ ਜੋ ਗਵਾਈ ਹੇਠ ਅਸੀਂ ਇੱਕ ਮਹਿੰਮ ਛੇੜੀ ਆ ਇਹਦੇ ਵਿੱਚ ਸਾਨੂੰ ਕੱਲ ਸ਼ਾਮ ਨੂੰ ਬੜੀ ਤਗੜੀ ਕਬਰੀ ਹੋਈ ਹੈ ਮਹਿਤਾ ਇਰੀਏ ਦੇ ਵਿੱਚ ਐਸਐਚਓ ਮਹਿਤਾ ਤੇ ਐਸਆਈ ਬਲਵਿੰਦਰ ਸਿੰਘ ਹੋਣਾ ਨੇ ਬੁਟਰ ਤੋਂ ਜਿਹੜਾ ਖੱਬੇ ਰਾਜਪੁੱਤਰ ਨੂੰ ਜਾਂਦਾ ਰੋਡ ਉਹਦੇ ਲਿੰਕ ਰੋਡ ਦੇ ਉੱਤੇ ਇਹਨਾਂ ਨੇ ਮੁਕਰੀ ਹੋਈ ਸੀ ਤੇ ਉੱਥੇ ਇਹਨਾਂ ਨੇ ਨਾਕਾ ਲਾਇਆ ਸੀ ਮੁਕਰੀ ਦੇ ਮਤਾਬਕ ਇਹਨਾਂ ਨੇ ਦੋ ਮੋਟਰਸਾਈਕਲ ਵਾਲਿਆਂ ਨੂੰ ਰੋਕਿਆ ਜਿਹੜਾ ਇਹਨੂੰ ਚੱਕ ਪਿਆ ਉਹਨਾਂ ਦੇ ਨਿਸ਼ਾਨਾ ਹੁੰਦਾ ਪਰ ਮੈਨੂੰ ਇਹਨਾਂ ਨੇ ਮੌਕੇ ਦੇ ਉੱਤੇ ਬੁਲਾਇਆ ਜਿੱਦ ਤੇ ਅਸੀਂ ਜਾ ਕੇ ਦੋ ਬੰਦੇ ਜਿਹੜੇ ਰੌਂਡ ਅਪ ਕੀਤੇ ਕੁਲਦੀਪ ਸਿੰਘ ਪੁੱਤਰ ਸਰਦੇਵ ਸਿੰਘ ਵਾਸੀ ਖੱਬੇ ਰਾਜਪੂਤਾਂ ਤੇ ਅਭੀਦੀਪ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਅਸਰਾਮਾ ਇਹ ਥਾਣਾ ਕਾਤਿਆਂ ਦੇ ਵਿੱਚ ਡਿਸਟ੍ਰਿਕਟ ਬਰਤਾਂਪੁਰ ਦੇ ਇਹ ਦੋਨੇ ਬੰਦਿਆਂ ਨੂੰ ਰੌਂਡ ਅਪ ਕੀਤਾ ਤੇ ਪ੍ਰੋਪਰ ਚੈਨਲ ਅਸੀਂ ਇਹਨਾਂ ਦੀ ਸਖਤ ਕੀਤੀ ਹੈ ਜਿਹੜੀ ਇਹਨਾਂ ਤੋਂ 1 ਕਿਲੋ ਤੇ 596 ਗ੍ਰਾਮ ਜੀਵਨ ਲਈ ਇੱਕ ਕਪੜੇ ਦਾ ਮੋਟਰਸਾਈਕਲ ਸਰਕਵਰ ਕੀਤਾ ਇਹਨਾਂ ਦੇ ਕੋਲ ਇਹ ਕਿੱਥੋਂ ਲੱਗੇ ਆ ਰਹੇ ਨੇ ਕਿ ਕਿੱਥੇ ਇਹਨਾਂ ਨੇ ਸਫਾਰੀ ਕਰੀ ਇਹ ਲੈ ਕੇ ਤਾਂ ਪਿੰਡ ਆਪਣੇ ਪਿੰਡ ਤੋਂ ਹੋ ਕੇ ਤੇ ਅੰਮ੍ਰਿਤਸਰ ਨੂੰ ਕਹਿੰਦੇ ਜਾ ਰਹੇ ਆ ਅਸੀਂ ਉਹ ਕਿ ਬਾਕੀ ਸਾਡੀ ਅਜੇ ਤਫ਼ਤੀਸ਼ ਚੱਲ ਰਹੀ ਹੈ ਦਾ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਗਾਲ ਰਹੇ ਆ ਇਹ ਹੁਣ ਅੱਜ ਅਸੀਂ ਪੇਸ਼ ਕਰਕੇ ਤਿੰਨ ਦਿਨ ਦੇ ਪੁਲਿਸ ਗਵਾਂਡ ਤੇ ਲੈ ਲਏ ਕਿ ਪ੍ਰੋਫੈਸ਼ਨਲ ਲੱਗੇ ਕਿ ਅਸੀਂ ਨਹੀਂ ਅਜੇ ਬਾਕੀ ਹੋਸੀ ਇਹਨਾਂ ਦਾ ਚੈੱਕ ਕਰਵਾ ਰਹੇ ਆ ਥਾਣੇ ਤੋਂ ਇਹਨਾਂ ਦੇ ਜਿਹੜੇ ਸੰਬੰਧਤ ਹੈਗੇ ਆ ਕਿ ਇਹ ਇਸ ਕੰਮ ਦੇ ਵਿੱਚ ਇਨਵੋਲਵ ਹੈਗੇ ਆ ਜੋ ਪਹਿਲੀ ਪੁੱਛ ਗਏ ਸੀ ਦੇ ਵਿੱਚ ਆਇਆ ਇਹ ਕਾਫੀ ਬੰਦਿਆਂ ਦੇ ਕੰਟ੍ਰੈਕਟ ਦੇ ਵਿੱਚ ਹੈਗੇ ਆ ਆਪ ਵੀ ਸੇਲ ਕਰਦੇ ਆ ਤੇ ਗਾਂ ਸਪਲਾਈ ਵੀ ਕਰਦੇ ਹੋ ਕੋਈ ਝਾਤ ਨਾ ਬਰਾਮਦ ਹੋਇਆ ਕਿੰਨਾ ਜੀ ਕੋਈ ਝਾਤ ਨਹੀਂ ਬਰਾਮਦ ਕੀਤਾ ਨਾ ਨਹੀਂ ਨਹੀਂ ਇਹਨੂੰ ਕੋਈ ਝਾਤ ਨਹੀਂ ਕੋਈ ਬਰਾਮਦ ਹੋਇਆ ਇਹਨਾਂ ਦੇ ਪਾਕਿਸਤਾਨ ਦੇ ਨਾਲ ਲਿੰਕ ਨਹੀਂ ਹੈਗੇ ਇਹਨਾਂ ਦੇ ਜੇ ਫਿਲ ਹਾਲ ਤਾਂ ਇਹਨਾਂ ਨੂੰ ਨਹੀਂ ਜਾ ਗਾ ਅੱਗੇ ਜਿਹੜੇ ਇਹਨਾਂ ਦੇ ਗਾਂ ਬੰਦੇ ਫੜੇ ਜਾਵੰਗੇ ਉਹ ਚਾਂਸ ਲੱਗਦੇ ਆ ਉਹਨਾਂ ਦੇ ਕਿਉਂਕਿ ਜਿਹੜੀ ਇੰਨੀ ਵੱਡੀ ਮਾਤਰਾ ਦੇ ਵਿੱਚ ਇਹਨੂੰ ਆ ਰਹੀ ਆ ਉਹ ਅਫਗਾਨ ਤੋਂ ਪਾਕਿਸਤਾਨ ਤੋਂ ਆ ਰਹੀ ਤੇ ਉਹ ਅਸੀਂ ਪੂਰੇ ਤੋਂ ਪੂਰਾ ਇਹ ਆਪਣੇ ਤਰਤੀਸ਼ ਦੇ ਵਿੱਚ ਲਿਆਵਾ ਇਹ ਜਿਹੜੀ ਬੜੀ ਨਹੀਂ ਜਾ ਰਹੀ ਇਹਦੀ ਕੰਨੀ ਕੋ ਦਾਸਾ ਕੀਮਤ ਪਾ ਕੀਮਤ ਇੰਟਰਨੈਸ਼ਨਲ ਲੈਵਲ ਤੇ ਤਾਂ 5 ਕਰੋੜ ਕਿਲੋ ਦੀ ਹੈਗੀ ਆ ਤੇ ਉਸ ਹੱਦ ਦੇ ਨਾਲ ਇਹ ਤੁਸੀਂ ਦੇਖ ਲਓ ਵੀ 1 ਕਿਲੋ 596 ਗ੍ਰਾਮ ਸਮੇਤ ਸਾਡੇ ਕੋਲ ਜਿਹੜਾ ਇਹ ਰੈਪ ਕੀਤੇ ਇਹਨਾਂ ਦੇ ਤੇ ਤਕਰੀਬਨ 78 ਕਰੋੜ ਦੀ ਹੈਗੀ ਜੀ ਆਹ ਰੋਲ ਤੋਂ ਇਲਾਵਾ ਹੋਰ ਵੀ ਕੁਛ ਇਹਨਾਂ ਤੋਂ ਬਰਾਬਰ ਹੋਇਆ ਬਸ ਇਹ ਕੋ ਮਨ ਪ੍ਰੋਸੈਸ ਹੋ ਗਿਆ ਪਾਲਿਟੀ ਦਾ ਜਿਹਦੇ ਉੱਤੇ ਸੀ ਇਹ ਜਿਹੜੇ ਹੋਰ ਨਹੀਂ ਅਜੇ ਕੁਝ ਵੀ ਬਰਾਮਦ ਪਰਚਾ ਦੇ ਦਿੱਤਾ ਜੀ ਪਰਚਾ ਦੇ ਕੇ ਰਜਿਸਟਰਡ ਕਰ ਲਿਆ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦੇ ਰਿਮਾਂਡ ਦੇ ਹੁਣ ਅਗਲੀ ਪੁਛਗਿਛ ਲਈ ਸੀਆਈਏ ਉੱਥੇ ਭੇਜਾਂਗੇ